ਸਰ ਸਾਡੇ ਨਾਲ ਏਐਸਆਈ ਮਰੋਜ ਕੁਮਾਰ ਨਾਲ ਉਹਨਾਂ ਦੇ ਸ਼ਾਬਾਸ਼ ਤੇ ਰਾਜਵਿੰਦਰ ਸਿੰਘ ਜੀ ਇਹਨਾਂ ਨੇ ਨਾਕਾ ਲਗਾਇਆ ਸੀ ਭੈੜੇ ਅਸਰਾ ਦੀ ਤਲਾਸ਼ ਦੇ ਸਬੰਧ ਵਿੱਚ ਮੁਖਬਰ ਆ ਕਾਜ਼ਨੀ ਹਾਰ ਕੇ ਇਹਨਾਂ ਨੂੰ ਦੱਸਿਆ ਕਿ ਆ ਸਾਹਮਣੇ ਹੋਟਲ ਜਿਹੜਾ ਹੈਗਾ ਵਾ ਪੋਲੀਡੇ ਇਨ ਉਹਦੇ ਬਿਲਕੁਲ ਸਾਹਮਣੇ ਪਾਰਕ ਦੇ ਨਾਲ ਤਿੰਨ ਲੜਕੇ ਖੜੇ ਆ ਤੇ ਹੀਰਣ ਵੇਚਣ ਤੇ ਖਰੀਦਣ ਦਾ ਕੰਮ ਕਰਦੇ ਆ ਸਾਡਾ ਤੇ ਜੇ ਤੁਸੀਂ ਇਹਨਾਂ ਦੀ ਤਲਾਸ਼ੀ ਲਊਗੇ ਤੇ ਨਾ ਫੜੋਗੇ ਤੇ ਇਹਨਾਂ ਦੇ ਕੋਲੋਂ ਸਬਾਨ ਤੁਹਾਨੂੰ ਮਿਲ ਸਕਦਾ ਵਾ ਇਹ ਬੋਕੇਤੇ ਮਰੋਜ ਕੁਮਾਰ ਸਵੇਦ ਪਾਰਟੀ ਨੇ ਆਣ ਕੇ ਇਹਨਾਂ ਨੂੰ ਰੋਕਿਆ ਤੇ ਜ਼ਿਲਹੰਦਰ ਇਹਨਾਂ ਨੇ ਇੰਟੀਮੇਸ਼ਨ ਦਿੱਤੀ ਜਿਸ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਉਹ ਪੌਂਦ ਦਬਕ ਮੈਨੂੰ ਭੇਜਿਆ ਗਿਆ ਜਲੰਧਰ ਤੋਂ ਜੋ ਮੈਂ ਆਣ ਕੇ ਇਹ ਤਿੰਨਾਂ ਨੂੰ ਪੁੱਛਿਆ ਆਪਣਾ ਰੈਫਰੈਂਸ ਦਿੱਤਾ ਕਿ ਮੈਂ ਐਸਆਈ ਸੰਜੀਵ ਕੁਮਾਰ ਐਸਟੀਐਫ ਜਲੰਧਰ ਤੇ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੋਣ ਦਾ ਸਾਨੂੰ ਡਾਊਟ ਹੈਗਾ ਵਾ ਤੇ ਤੁਸੀਂ ਮੈਨੂੰ ਤਲਾਸ਼ੀ ਦੇਣੀ ਚਾਹੁੰਦੇ ਆ ਜਾਂ ਮੇਰੇ ਤੋਂ ਕਿਸੇ ਗਸਟੜ ਅਫਸਰ ਜਾਂ ਸੀਨੀਅਰ ਅਫਸਰ ਉਹਦੇ ਲਈ ਚਾਹੁੰਦੇ ਆ ਤੇ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਅਸੀਂ ਕਿਸੇ ਗਸਟੜ ਅਫਸਰ ਨੂੰ ਤਲਾਸ਼ੀ ਦੇਣੀ ਆ ਜਿਸ ਸਬੰਧ ਵਿੱਚ ਫਿਰ ਡੀਐਸਪੀ ਸ਼੍ਰੀ ਜੁਗੇਸ਼ ਕੁਮਾਰ ਜੀ ਐਸਟੀਐਫ ਜਲੰਧਰ ਜੀ ਨੂੰ ਮੈਂ ਫੋਨ ਕਰਕੇ ਬੁਲਾਇਆ ਜਿਨ੍ਹਾਂ ਨੇ ਮੌਕੇ ਤੇ ਆਣ ਕੇ ਇਹਨਾਂ ਨੂੰ ਆਪਣਾ ਰੈਫਰੈਂਸ ਆਪਣਾ ਨਾਮ ਦੱਸਿਆ ਤੇ ਜੋ ਇਹ ਤਿੰਨੇ ਬੰਦਿਆਂ ਨੇ ਆਪਣੀ ਤਲਾਸ਼ੀ ਦੇਣ ਦੀ ਮਜੂਰੀ ਦੇ ਦਿੱਤੀ ਸਾਬ ਜੋ ਮੇਰੇ ਵੱਲੋਂ ਡਿਪ ਸਾਹਿਬ ਦੇ ਹੁਕਮ ਤਾਬਕ ਮੇਰੇ ਵੱਲੋਂ ਇਹ ਤਲਾਸ਼ੀ ਲਈ ਤਲਾਸ਼ੀ ਲੈਣ ਤੇ ਗੁਰਪ੍ਰੀਤ ਸਿੰਘ ਉਰਫ ਕਰਨ ਸਨੁਫ ਲਖਵਿੰਦਰ ਸਿੰਘ ਵਾਸੀ ਮਰਾਦਪੁਰ ਰਾਮਪੁਰਾ ਥਾਣਾ ਕੰਬੋਲ ਦੀ ਪੈਂਟ ਦੀ ਸੱਜੀ ਜੇਬ ਵਿੱਚੋਂ ਨਸ਼ੀਲਾ ਪਦਾਰਥ ਪ੍ਰਾਪਤ ਹੋਇਆ ਜਿਹਨੂੰ ਮਤਲਬ ਸੁੰਘ ਕੇ ਚੈੱਕ ਕੀਤਾ ਤਾਂ ਐਦਾ ਲੱਗ ਰਿਹਾ ਹੀਰੋ ਹੈ ਹੀਰੋਇਨ ਹੈਗੀ ਆ ਤੇ ਜੋ ਸੀਨੀਅਰ ਅਫਸਰਾਂ ਦੀ ਮੌਜੂਦਗੀ ਵਿੱਚ ਇਹਦਾ ਵੇਟ ਕੀਤਾ ਗਿਆ ਤਾਂ 270 ਗ੍ਰਾਮ ਮੋਮੀ ਲਫਾਫੇ ਦੇ ਵਿੱਚ ਇਹਦਾ weight ਪਾਇਆ ਗਿਆ ਜਿਹਨੂੰ ਸੀਨੀਅਰ ਅਫਸਰਾਂ ਦੀ ਹਾਜ਼ਰੀ ਵਿੱਚ ਇਹ ਪਲਾਸਟਿਕ ੱੱਬੇ ਵਿੱਚ ਪਾ ਕੇ ਸੀਲ ਮੋਰ ਕੀਤਾ ਗਿਆ ਉਸ ਤੋਂ ਬਾਅਦ ਦੂਜੇ ਸਾਗਰ ਸਨੂਬ ਜਸਪਾਲ ਸਿੰਘ ਵਾਸੀ ਕੋਟ ਮੀਰਾ ਗਲੀ ਨੰਬਰ 3 ਤੇ ਸੁੱਖੇ ਦੀ ਚੱਕੀ ਦੇ ਨੇੜੇ ਇਹਦਾ ਘਰ ਹੈਗਾ ਇਹਦੀ ਤਲਾਸ਼ੀ ਕੀਤੀ ਗਈ ਤੇ ਨਾਲ ਜਿਹੜਾ ਤੀਸਰਾ ਬੰਦਾ ਸੀ ਮੋਟਰਸਾਈਕਲ ਚਾਲਕ ਜਗਰੂਪ ਸਿੰਘ ਸਨੋ ਮੁਖਤਿਆਰ ਜੀ ਜਿੰਨਾ ਤਲਾਸ਼ੀ ਕੀਤੀ ਗਈ ਤੇ ਇਹ ਤਿੰਨਾਂ ਦੇ ਕੋਲ ਇਹ ਹੈਗੇ ਤਿੰਨੇ ਬੰਦੇ ਇਕੱਠੇ ਹੀ ਰੋਂਦਾ ਕੰਮ ਵੇਚਦੇ ਤੇ ਖਰੀਦੇ ਆ ਤੇ ਜੋ ਇਹਨਾਂ ਨੇ ਦੱਸਿਆ ਕਿ ਕਾਕਾਵਾ ਪਿੰਡ ਮਜੀਠਾ ਤੋਂ ਜਿੰਨਾਂ ਕੋਲ ਅਸੀਂ ਹੀ ਰੋਲ ਲਿਆ ਕੇ ਗਾਂ ਵੇਚਦੇ ਆ ਜੋ ਇਹ ਮੌਕੇ ਤੇ ਫੜੇ ਗਏ ਸਰ ਇਹ ਕਿੰਨੇ ਚਿਰ ਤੋਂ ਕੰਮ ਕਰਦੇ ਆ ਇਹ ਹੁਣ ਤਪੀਸ਼ ਦਰਾਨ ਹਾਲੇ ਤੇ ਇਹ ਦੱਸ ਰਹੇ ਕਿ ਅਸੀਂ 2-4 ਵਾਰੀ ਪਹਿਲਾਂ ਕੀਤਾ ਵਾ ਕੰਮ ਤੇ ਹੁਣ ਮਤਲਬ ਇਹਨਾਂ ਦਾ ਰਿਮਾਰਕ ਲਵਾਂਗੇ ਪੁੱਛ ਕੇ ਜਿੱਤੇ ਪਤਾ ਲੱਗੂਗਾ ਕਿ ਕਿੰਨੇ ਦਿਨ ਤੋਂ ਕਰ ਰਿਹਾ ਹੈ ਕੰਮ ਆਪਣਾ ਸਾਰੇ ਸਮਾਨ ਕਿੱਥੇ ਦੇ ਚੱਲੇ ਕਿੱਥੇ ਲੱਗੇ ਗੱਡੀ ਹਰ ਅੰਨ ਪੜੀ ਹੈ ਕਿੱਥੇ ਲੱਗੇ ਕਿੱਥੇ ਚਲੇ ਗਈ ਇਹ ਸਾਰੇ ਇਹ ਮੁੰਡਾ ਕਾਕਾ ਵਾ ਕੋਈ ਉਹ ਇਹਨਾਂ ਨੂੰ ਦੇਖ ਕੇ ਗਿਆ ਵਾ ਤੇ ਗਾਂ ਇਹਨਾਂ ਨੇ ਇੱਥੇ ਹੀ ਥੋੜੀ ਥੋੜੀ ਕਰਕੇ ਵੱਢੀ ਸੀ